ਤਬ ਹੀ ਪਟ ਦੇਉ ਸਭੈ ਤੁਮਰੇ। ਇਹ ਝੂਠ ਨਹੀਂ ਸਤ ਕੈ ਜਨ ਹੋ। ਸੋਈਆ। ਫੇਰ ਕਹੀ ਮੁਖ ਤੇ ਹਰ ਜੀ, ਸੁਨ ਰੀ ਇੱਕ ਬਾਤ ਕਹੋ ਸੰਗ ਤੇਰੇ। ਜੋਰ ਪ੍ਰਣਾਮ ਕਰੋ ਕਰ ਸੋ ਤੁਮ ਕਾ ਜੋਰ ਪ੍ਰਣਾਮ ਕਰੋ ਤੁਮ ਜੋਰ ਪ੍ਰਣਾਮ ਕਰੋ ਕਰ ਸੋ ਤੁਮ ਕਾਮ ਕਰਾ ਉਪਜੀ ਜੀ ਮੇਰੇ।
ਕਾਮ ਕਰਾ ਉਪਜੀ ਜੀ ਮੇਰੇ।
ਉਪਜੀ ਜੀ ਮੇਰੇ। ਤੋ ਹਮ ਬਾਤ ਕਹੀ ਤੁਮ ਸੋ ਜਬ ਤੋ ਹਮ ਬਾਤ ਕਹੀ ਤੁਮ ਸੋ ਜਬ ਘਾਤ ਬਨੀ ਸਭ ਠੌਰ ਅਕੇਰੇ।
ਜਬ
ਦਾਨ ਲਹੈ ਜੀ ਕੋ ਹਮ ਹੂੰ ਹਸ ਕਾਨ ਕਹੀ ਤੁਮਰੋ ਤਨ ਹੇਰੇ। ਕਬਿਓ ਬਾਚ ਦੋਹਰਾ। ਕਾਨ ਜਬੈ ਗੋ ਕਾਨ ਜਬੈ ਗੋਪੀ ਸਭੈ ਦੇਖਿਓ ਨੈਣ ਨਚਾਤ। ਕਾਨ ਜਬੈ ਗੋਪੀ ਸਭੈ ਦੇਖਿਓ ਨੈਣ ਨਚਾਤ। ਹਵੈ ਪ੍ਰਸੰਨ ਕਹਿਣੇ ਲਗੀ ਸਭੈ ਸੁਧਾਸੀ ਬਾਤ। ਗੋਪੀ ਬਾਚ ਕਾਨ ਸੋ ਸਵਈਆ। ਕਾਨ ਬਹਿ ਕਮ ਥੋਰੀ ਤੁਮੈ ਤੁਮ ਖੇਲੋ ਨਾ ਆਪਣੇ ਘਰ ਕਾ ਹੋ। ਨੰਦ ਸੁਨੋ ਜਸਦਾ ਤਪਤੈ ਤੇ ਤੇ ਤੁਮ
ਨੰਦ ਸੁਨੈ ਨੰਦ ਸੁਨੈ ਜਸ ਦਾ ਤਪਤੈ ਤੇ ਤੇ ਤੁਮ
ਕਾਨ ਭਏ
ਹਰਕਾ ਹੋ। ਤੂੰ ਹੌਲਾ ਜਿਹਾ ਹੋ ਜਾਏਗਾ ਜਦੋਂ ਤੇਰੀਆਂ ਕਰਤੂਤਾਂ ਨੰਦ ਸੁਣੂ ਜਾਂ ਕ੍ਰਿ ਜਸੋਦਾ ਸੁਣੂ, ਐਂ ਕਹਿੰਦੀਆਂ ਨੇ। ਉਹ ਨਹੀਂ ਪਤਾ ਵੀ ਪਹਿਲਾਂ ਧਿਆ ਕੇ ਆਈਆਂ ਦੇਵੀ ਕੋਲੇ ਬੇਨਤੀਆਂ ਕਰਦੀਆਂ ਪਤੀ ਹੋਵੇ ਜਾਂ ਪਤੀ ਬਣਨ ਨੂੰ ਤਿਆਰ ਹੋਇਆ ਤਾਂ ਹੁਣ ਉਹਨੂੰ ਇਹ ਇਹਨੂੰ ਚਰਿੱਤਰ ਕਹਿੰਦੇ ਆ। ਹਾਂ।
ਨੇਹੁ ਲਗਾ ਨ ਜੋਰ ਭਏ ਤੁਮ ਨੇਹੁ ਲਗਾਵਤ ਹੋ ਬਰਕਾ ਹੋ।
ਬਰਕਾ ਹੋ ਬਾਲਕਾ ਹੈ ਤੂੰ।
ਲੇਹ ਕਹਾ ਇਨ ਬਾਤਨ ਤੇ ਰਸ ਜਾਣਤ ਕਾ ਅਜਹੂ ਲੜਕਾ ਹੋ। ਕਬਿਤ ਕਮਲ ਸੇ ਆਨਨ ਕੁਰੰਗਨ ਸੇ ਨੇਤਰਨ ਸੋ ਤਨ ਕੀ ਪ੍ਰਭਾ ਮੈਂ ਸਾਰੇ ਭਾਵਨ ਸੋ ਭਰੀਆ। ਰਾਜਤ ਹੈ ਗੋਪੀਆ ਪ੍ਰਸੰਨ ਭਈ ਐਸੀ ਭਾਂਤ ਚੰਦਰਮਾ ਚਰਿਤ ਜਿਉ ਬਿਰਾਜੈ ਸੇਤ ਹਰੀਆ। ਰਸ ਹੀ ਕੀ ਬਾਤ ਰਸ ਰੀਤ ਹੀ ਕੇ ਪ੍ਰੇਮ ਹੂੰ ਮੈਂ।
ਰਸ ਹੀ ਕੀ ਬਾਤੈਂ ਰਸ ਰੀਤ ਹੀ ਕੇ ਪ੍ਰੇਮ ਹੂੰ ਮੈਂ।
ਕਹਿ ਕਬ ਸਿਆਮ ਸਾਥ ਕਾਨ ਜੂ ਕੇ ਖਰੀਆ। ਮਦਨ ਕੇ ਹਾਰਨ ਬਨਾਏ ਕੇ
ਬਨਾਏ ਵੇ ਕੇ ਕਾਜ ਮਾਨੋ।
ਮਦਨ ਕੇ ਹਾਰਨ ਬਨਾਏ ਬੇ ਕੇ ਕਾਜ ਮਾਨੋ। ਹਿਤ ਕੈ ਪਰੋਵਤ ਹੈ ਮੋਤਨ ਕੀ ਲਰੀਆ। ਸਵਈਆ। ਕਾਹੇ ਕੋ ਕਾਨ ਜੂ ਜਾਮ ਕੈ ਕਾਹੇ ਕੋ ਕਾਨ ਜੂ ਕਾਮ ਕੇ ਬਾਨ ਲਗਾਵਤ ਹੋ।
ਕਾਮ ਕੇ ਬਾਨ ਕਾਹੇ ਕੋ ਕਾਨ ਜੂ ਕਾਮ ਕੇ ਬਾਨ ਲਗਾਵਤ ਹੋ ਤਨ ਕੇ ਧਨ ਪਉ ਹੈ। ਕਾਹੇ ਕੋ ਨੇਹੁ ਲਗਾਵਤ ਹੋ ਮੁਸ਼ਕਾਵਤ ਹੋ ਚੱਲ ਆਵਤ ਸੋ ਹੈ। ਕਾਹੇ ਕੋ ਪਾਗ ਧਰੋ ਤਿਰਛੀ ਅਰ ਕਾਹੇ ਭਰੋ ਤਿਰਛੀ ਤੁਮ ਗਉ ਹੈ। ਕਾਹੇ ਰਿਝਾਵਤ ਹੋ ਮਨ ਭਾਵਤ ਆਹੇ ਦਿਵਾਵਤ ਹੋ ਹਮ ਸੋ ਰਹਿ ਸੋ ਹੈ।
ਬਾਤ ਸੁਣੀ ਹਰ ਕੀ ਜਬ ਸ਼ਰੌਨਨ, ਰੀਝ ਹਸੀ ਸਭ ਹੀ ਬ੍ਰਿਜ ਬਾਮੈ। ਠੰਡ ਭਈ ਤਰ ਤੀਰ ਤਬੈ।
ਠਾਂਡੀ ਭਈ ਤਰ ਤੀਰ ਤਵੈ।
ਠਾਂਡੀ ਭਈ ਤਰ ਤੀਰ ਤਬੈ, ਹਰੂਏ ਹਰੂਏ ਕਲ ਕੈ ਗਜ ਗਾਮੈ। ਬੇਰ ਬਨੇ ਤਿਨ ਨੇਤਰਨ ਕੇ, ਜਨ ਮੈਨ ਬਨਾਏ ਧਰੈ ਇਹ ਦਾਮੈ। ਸਿਆਮ ਰਸਾ ਤੁਰ ਪੇਖਤ ਪੇਖਤ ਯਾਉ, ਜਿਮ ਟੂਟ ਟੂਟਤ ਬਾਜ ਛੁਦਾ ਜੁਤ ਤਾਮੈ।
ਜਿਮ ਟੂਟਤ ਤਾਮੈ ਪਾਠ ਕਰਨਾ, ਤਾਂ ਮੈਂ ਨਹੀਂ ਕਹਿਣਾ। ਤਾਮਾ ਖੁਰਾਕ ਨੂੰ ਕਹਿੰਦੇ ਆ, ਜਾਂ ਮਾਸ ਬੋਟੀ ਦਿੰਦੇ ਆ ਆਪਾਂ ਬਾਜ ਨੂੰ, ਮਾਸਾਹਾਰੀ ਜਾਨਵਰਾਂ ਨੂੰ। ਜਿਮ ਟੂਟਤ ਬਾਜ ਛੁਦਾ ਜੁਤ, ਭੁੱਖ ਦੇ ਸਹਿਤ ਬਾਜ ਜਿਵੇਂ ਟੁੱਟ ਕੇ ਪੈਂਦਾ ਤਾਮੈ ਆਪਣੇ ਖਾਣੇ ਦੇ ਉੱਤੇ।
ਸੋਈਆ। ਕਾਮ ਸੇ ਰੂਪ ਕਲਾ ਨਿਧ ਸੇ ਮੁਖ, ਕੀਰ ਸੇ ਨਾਕ ਕੁਰੰਗ ਸੇ ਨੈਣਨ। ਕੰਚਨ ਸੇ ਤਨ ਦਾਰਮ ਦਾਂਤ, ਕਪੋਤ ਸੇ ਕੰਠ ਸੋ ਕੋਕਲ ਬੈਨਨ। ਕਾਨ ਲੱਗਿਓ ਕਹਿਨੇ ਤਿਨ ਸੋ ਹਸ।
ਹੂੰ ਤਿੰਨ ਸੌ।
ਕਾਨ ਲੱਗਿਓ ਕਹਿਨੇ ਤਿਨ ਸੋ ਹਸ ਕੈ ਕਬ ਸਿਆਮ ਸਹਾਇਕ ਧੈਨਨ।
ਹੂੰ
ਸਹਾਇਕ ਧੈਨਨ। ਮੋਹਿ ਲਇਓ ਮੋਹਿ ਲਇਓ ਸਭ ਹੀ ਮਨ ਮੇਰੋ, ਸੋ ਭਉ ਨਚਾਏ ਤੁਮੈ ਸੰਗ ਸੈਨਨ।
ਹੂੰ ਹੂੰ
ਕਾਨ ਬੜੇ ਰਸ ਕੇ ਕਾਨ ਬੜੇ ਰਸ ਕੇ ਹਿਰੀਆ।
ਕਾਨ ਵੱਡੇ ਰਸ ਕੇ ਹਿਰੀਆ, ਇੱਥੇ ਵਿਸਰਾਮ।
ਕਾਨ ਬੜੇ ਰਸ ਕੇ ਹਿਰੀਆ, ਸਭ ਹੀ ਗਲ ਬੀਚ ਅਚਾਨਕ ਹੇਰੀ। ਸੌਹ ਤੁਮੈ ਜਸਦਾ ਕਹੋ ਬਾਤ, ਕੀ ਸ਼ਰਾ ਕੀ ਸਾਰਥ ਕੋ ਇਹ ਜਾ ਹਮ ਘੇਰੀ।
ਬਾਤ ਕਿਸ ਕਿਸ ਅਰਥ, ਕਿਸ ਅਰਥ, ਕਿਸ ਵਾਸਤੇ ਤੁਹਾਨੂੰ ਘੇਰਿਆ।
ਕੱਕੇ ਨੂੰ ਸਿਹਾਰੀ ਜੀ,
ਕਿਸ ਅਰਥ ਪਾਠ ਇਕੱਠਾ ਜਾਂ ਕੱਕੇ ਨੂੰ ਸਿਹਾਰੀ ਨਾ, ਕੱਕੇ ਨੂੰ ਸਿਹਾਰੀ ਕਰੋ ਵੀ।
ਕੱਕੇ ਨੂੰ ਸਿਹਾਰੀ ਹੈ।
ਹਾਂ, ਕਿਸ ਅਰਥ ਆਪੇ ਅਰਥ ਵਾਲਾ ਕਿਸ ਅਰਥ ਆਪਣੇ ਨਖੇਰ ਕੇ ਕਰੂਗਾ। ਆਪਾਂ ਤਾਂ ਪਾਠ ਬੋਧ ਸਮਾਗਮ ਆਪਣਾ।
ਸੌ ਤੁਮੈ ਜਸਦਾ ਕਹ ਬਾਤ, ਕਿਸਾਰਥ ਕੋ ਇਹ ਜਾ ਹਮ ਘੇਰੀ।